ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਏਕਤਾ ਚੈਨਲ। ਅੱਜ ਬੜੀ ਹੀ ਖੁਸ਼ਖਬਰੀ ਦੀ ਗੱਲ ਹੈ ਕਿ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਕਾਫੀ ਸਮੇਂ ਤੋਂ ਜਿਹੜੀ ਇੱਕ ਮੰਗ ਸੀਗੀ ਕਿ ਮੋਰਿੰਡਾ ਸ਼ਹਿਰ ਦੇ ਵਿੱਚ ਜਿਹੜਾ ਕਿ ਇੱਕ ਚੌਂਕ ਹੈ ਜਿਹਦਾ ਕੋਈ ਵੀ ਹੁਣ ਤੱਕ ਨਾਮ ਨਹੀਂ ਸੀਗਾ। ਅਕਸਰ ਜਦੋਂ ਵੀ ਲੋਕ ਕੁਰਾਲੀ ਤੋਂ ਮੋਰਿੰਡੇ ਵੱਲ ਆਉਂਦੇ ਸੀਗੇ ਜਾਂ ਖਰੜ ਤੋਂ ਮੋਰਿੰਡੇ ਵੱਲ ਆਉਂਦੇ ਸੀਗੇ, ਤਾਂ ਫਿਰ ਉਹ ਚੌਂਕ ਦੇ ਉੱਤੇ ਆ ਕੇ ਪਜ਼ਲ ਹੋ ਜਾਂਦੇ ਸੀਗੇ। ਨਾ ਤਾਂ ਉੱਥੇ ਕੋਈ ਚਿੰਨ੍ਹ ਸੀਗਾ ਕਿ ਕੁਰਾਲੀ ਵੱਲ ਨੂੰ, ਖਰੜ ਵੱਲ ਨੂੰ ਜਾਂ ਮੋਰਿੰਡੇ ਸ਼ਹਿਰ ਵੱਲ ਨੂੰ ਜਾਣ ਦਾ ਰਸਤਾ ਕਿਹੜਾ। ਤਾਂ ਬੜੀ ਖੁਸ਼ਖਬਰੀ ਦੀ ਗੱਲ ਤੇ ਕਾਫੀ ਸਮੇਂ ਤੋਂ ਮੰਗ ਵੀ ਸੀਗੀ ਕਿ ਇਸ ਚੌਂਕ ਦਾ ਨਾਮ ਕੋਈ ਨਾ ਕੋਈ ਰੱਖਿਆ ਜਾਵੇ। ਤਾਂ ਅਕਸਰ ਨਾਮ ਨਾ ਹੋਣ ਕਰਕੇ ਤਾਂ ਲੋਕ ਉਹਨੂੰ ਵੇਰਕਾ ਚੌਂਕ ਦੇ ਨਾਮ ਨਾਲ ਵੀ ਜਾਣਦੇ ਸੀਗੇ, ਕਿਉਂਕਿ ਵੇਰਕਾ ਬੂਥ ਉਹਦੇ ਨਾਲ ਹੈ, ਤਾਂ ਵੇਰਕਾ ਚੌਂਕ ਉਹਨੂੰ ਅਕਸਰ ਕਿਹਾ ਜਾਂਦਾ ਸੀਗਾ। ਪਰ ਹੁਣ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਨਾਮ ਦੇ ਉੱਤੇ ਉਹਦਾ ਚੌਂਕ ਦਾ ਨਾਮ ਰੱਖ ਦਿੱਤਾ ਗਿਆ ਹੈ। ਹਾਂਜੀ, ਦੱਸਣਾ ਚਾਹ ਰਹੇ ਹਾਂ ਕਿ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਵੱਲੋਂ ਇਹ ਵੀ ਮੰਗ ਕੀਤੀ ਗਈ ਸੀ ਕਿ ਉਹਨਾਂ ਦੇ ਨਾਮ ਤੇ ਇਹ ਚੌਂਕ ਦਾ ਨਾਮ ਰੱਖਿਆ ਜਾਣਾ ਚਾਹੀਦਾ। ਤੇ ਹੋਇਆ ਵੀ ਇਦਾਂ ਹੀ ਕਿ ਅੱਜ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੀ ਵੱਲੋਂ ਜੱਸਾ ਸਿੰਘ ਰਾਮਗੜ੍ਹੀਆ ਚੌਂਕ ਦਾ ਉਦਘਾਟਨ ਕੀਤਾ ਗਿਆ ਤੇ ਉਹਨਾਂ ਦੇ ਨਾਮ ਦਾ ਬੋਰਡ ਸੁਸ਼ੋਭਿਤ ਕੀਤਾ ਗਿਆ ਤੇ ਨਾਲ ਹੀ ਇੱਕ ਚਿੰਨ੍ਹ ਲਗਾਇਆ ਗਿਆ ਕਿ ਜਿਹੜੇ ਕੁਰਾਲੀ ਤੋਂ ਖਰੜ ਜਾਣਾ ਚਾਹੁੰਦੇ ਨੇ ਜਾਂ ਮੋਰਿੰਡੇ ਵੱਲ ਜਾਣਾ ਚਾਹੁੰਦੇ ਨੇ, ਤਾਂ ਉਹ ਨਾਲ ਲਿਖ ਦਿੱਤੇ ਗਏ ਨੇ ਤੇ ਕਿ ਰੂਟ ਵਾਈਜ਼ ਜਿਹੜਾ ਵੀ ਬੰਦਾ ਜਿੱਧਰ ਨੂੰ ਜਾਣਾ ਚਾਹੁੰਦਾ ਤਾਂ ਉੱਥੇ ਪੜ੍ਹ ਕੇ ਸੰਪਰਕ ਤੇ ਆਪਣੇ ਜਾ ਸਕਦਾ। ਤੇ ਇੱਕ ਬਹੁਤ ਵਧੀਆ, ਇੱਕ ਮਾਣ ਵਾਲੀ ਗੱਲ ਹੋਈ ਹੈ ਕਿ ਇੱਕ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਇੱਕ ਸਿੱਖ ਕੌਮ ਨੂੰ ਵੀ ਉਹਨਾਂ ਦੀ ਬਹੁਤ ਵੱਡੀ ਦੇਣ ਹੈ ਤੇ ਇੱਕ ਜਰਨੈਲ ਨੇ, ਤੇ ਉਹਨਾਂ ਦੇ ਨਾਮ ਦੇ ਨਾਲ ਅਗਰ ਕਿਸੇ ਵੀ ਸੰਪਰਕ ਜਾਂ ਇਦਾਂ ਦੇ ਕੋਈ ਵੀ ਲੋਕੇਸ਼ਨ ਦਾ ਨਾਮ ਰੱਖਿਆ ਜਾਂਦਾ ਤਾਂ ਇੱਕ ਬੜੀ ਮਾਣ ਵਾਲੀ ਗੱਲ ਹੋ ਜਾਂਦੀ ਆ। ਇਦਾਂ ਦੀ ਸ਼ਖਸੀਅਤਾਂ ਨੂੰ ਅਸੀਂ ਯਾਦ ਕਰਨਾ ਸਾਡੇ ਲਈ ਬਹੁਤ ਬੜੀ ਇੱਕ ਵਧੀਆ ਗੱਲ ਹੈ ਕਿ ਸਾਨੂੰ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਇਦਾਂ ਦੇ ਕੋਈ ਵੀ ਕੋਈ ਪਲੇਟਫਾਰਮ ਹੈਗੇ ਆ, ਉਹਨਾਂ ਦੇ ਨਾਮ ਨਾਲ ਜਾਣੇ ਜਾਣੇ ਚਾਹੀਦੇ ਆ। ਤੋ ਆਓ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਆ ਉਦਘਾਟਨ ਕੀਤਾ ਗਿਆ ਮੌਕੇ ਦੀਆਂ, ਮੋਰਿੰਡੇ ਦੀਆਂ ਮਹਾਨ ਸ਼ਖਸੀਅਤਾਂ ਜਿਹੜੀ ਵੀ ਹੈਗੀਆਂ ਮੌਕੇ ਤੇ ਹਾਜ਼ਰ ਰਹੀਆਂ। ਜਿਹੜੀ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਦੇ ਸਾਰੇ ਮੈਂਬਰ ਸਾਹਿਬਾਨ ਹਾਜ਼ਰ ਸਨ, ਐਮਸੀ ਸਾਹਿਬਾਨ, ਮੋਰਿੰਡੇ ਦੇ ਪ੍ਰਧਾਨ ਜੀ ਅਤੇ ਹੋਰ ਵੀ ਅਨੇਕਾਂ ਸ਼ਖਸੀਅਤਾਂ ਨੇ ਹਾਜ਼ਰੀ ਭਰੀ। ਆਓ ਦੇਖੋ ਪੂਰੀ ਰਿਪੋਰਟ।
ਗੱਲ ਸਹੀ ਹੈ।
ਆ ਕਵਰੇਜ ਵਾਸਤੇ ਜਗ੍ਹਾ ਦੇ ਦਿਓ ਜੀ। ਇੱਧਰ ਦੇਖੋ ਮਾੜਾ ਜਿਹਾ।
ਆਓ ਜੀ, ਆਓ ਜੀ, ਰਾਜਪੁਰ
ਆਜੋ ਜੀ, ਆਏ ਬਾਈ ਜੀ।
ਆਪਣੇ ਚੇਅਰਮੈਨ ਸੀਗੇ।
ਇੱਧਰ ਨੂੰ ਕਰਿਓ ਜੀ ਮੂੰਹ, ਮੂੰਹ ਇੱਧਰ ਨੂੰ ਕਰ ਲਓ ਜੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਜਿਨ੍ਹਾਂ ਦਾ ਕਿ 300 ਸਾਲਾ ਪਿਛਲੀ ਸਾਲ ਮਨਾਇਆ ਗਿਆ ਤੇ ਅੱਜ 300 ਸਾਲ, ਇੱਕ ਸਾਲ ਦਾ ਜਿਹੜਾ ਉਹਨਾਂ ਦਾ ਜਨਮ ਸ਼ਤਾਬਦੀ ਹੈ, ਉਸ ਮੌਕੇ ਤੇ ਅੱਜ ਜਿਹੜਾ ਸਾਡਾ ਇਹ ਚੌਂਕ ਹੈਗਾ, ਇਸ ਦਾ ਨਾਂ ਜਿਹੜਾ ਹੈਗਾ ਉਹ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਚੌਂਕ ਜਿਹੜਾ ਰੱਖਿਆ ਗਿਆ। ਤੇ ਮੈਂ ਸਮਝਦਾ ਕਿ ਐਸੇ ਜਰਨੈਲ ਜਿਨ੍ਹਾਂ ਨੇ ਕਿ ਪੰਜਾਬ ਨੂੰ, ਸਿੱਖ ਕੌਮ ਨੂੰ ਜਿੰਦਾ ਰੱਖਿਆ, ਉਹਨਾਂ ਦਾ ਨਾਂ ਜਿਹੜਾ ਹੈਗਾ ਜਗ੍ਹਾ ਜਗ੍ਹਾ ਜਿਹੜਾ ਹੈਗਾ ਲਿਖਿਆ ਜਾਣਾ ਚਾਹੀਦਾ। ਤੇ ਅੱਜ ਮੋਰਿੰਡੇ ਲਈ ਔਰ ਸਾਡੇ ਸਾਰੇ ਰਾਮਗੜ੍ਹੀਆ ਬਰਾਦਰੀ ਲਈ ਇੱਕ ਬਹੁਤ ਹੀ ਮਾਣ ਦੀ ਗੱਲ ਹੈ ਕਿ ਅੱਜ ਇਸ ਚੌਂਕ ਦਾ ਜਿਹੜਾ ਇਹ ਨਾਂ ਰੱਖਿਆ। ਅਸੀਂ ਉਹਨਾਂ ਦੀ ਦੇਣ ਤਾਂ ਨਹੀਂ ਦੇ ਸਕਦੇ, ਜੋ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਜੋ ਉਹਨਾਂ ਨੇ ਕੌਮ ਨੂੰ ਸੇਧ ਦਿੱਤੀ, ਉਹਦੀ ਦੇਣ ਨਹੀਂ ਦਿੱਤੀ ਜਾ ਸਕਦੀ। ਲੇਕਿਨ ਅੱਜ ਇਸ ਚੌਂਕ ਦਾ ਨਾਂ ਰੱਖਣ ਨਾਲ ਜੋ ਵੀ ਇੱਥੇ ਆਏਗਾ, ਪੜ੍ਹੇਗਾ, ਤਾਂ ਉਹਨਾਂ ਨੂੰ ਯਾਦ ਕਰੇਗਾ ਤੇ ਇਹ ਉਹਨਾਂ ਲਈ ਸਾਡੇ ਵੱਲੋਂ, ਸਾਡੇ ਸ਼ਹਿਰ ਵਾਸੀਆਂ ਵੱਲੋਂ ਬਹੁਤ ਵੱਡੀ ਸ਼ਰਧਾਂਜਲੀ ਹੈ। ਤੇ ਮੈਂ ਸਮਝਦਾ ਕਿ ਅਸੀਂ ਆਪਣੀ ਜਿਹੜੀ ਵਿਰਾਸਤ ਨੂੰ ਭੁੱਲਦੇ ਜਾ ਰਹੇ ਹਾਂ। ਅਸੀਂ ਆਪਣੇ ਜਿਹੜੇ ਬਜ਼ੁਰਗ ਸਾਡੇ, ਜਿਨ੍ਹਾਂ ਨੇ ਸਾਨੂੰ ਇਹ ਪਗੜੀਆਂ ਅੱਜ ਸਜਾਈਆਂ ਸੀ ਆਪਣੇ ਸਿਰਾਂ ਤੇ, ਇਹ ਮਾਣ ਸਾਨੂੰ ਉਹਨਾਂ ਨੇ ਦਿੱਤਾ। ਤੇ ਆਪਣੀ ਸਾਰੀ ਕੌਮ ਨੂੰ, ਸਾਰੇ ਪੰਜਾਬੀਆਂ ਨੂੰ ਮੈਂ ਇਹੀ ਅੱਜ ਦੇ ਦਿਨ ਬੇਨਤੀ ਕਰਦਾ ਕਿ ਐਸੇ ਜਿਹੜੇ ਸਾਡੇ ਯੋਧੇ ਹੋਏ ਆ, ਉਹਨਾਂ ਨੂੰ ਅਸੀਂ ਸਦਾ ਯਾਦ ਰੱਖੀਏ ਔਰ ਆਪਣੇ ਬੱਚਿਆਂ ਨੂੰ ਵੀ ਉਹਨਾਂ ਬਾਰੇ ਕਹਾਣੀਆਂ, ਪਹਿਲਾਂ ਹੁੰਦਾ ਸੀ ਕਿ ਨਾਨੀਆਂ ਆਪਣੀਆਂ ਕਹਾਣੀਆਂ ਸੁਣਾਉਂਦੀਆਂ ਹੁੰਦੀਆਂ ਸੀ ਯੋਧਿਆਂ ਦੀਆਂ, ਲੇਕਿਨ ਅੱਜ ਕਿਸੇ ਕੋਲ ਸਮਾਂ ਨਹੀਂ ਹੈ। ਸੋ ਸਾਨੂੰ ਸਮਾਂ ਕੱਢਣਾ ਪੈਣਾ ਹੈ, ਨਹੀਂ ਤਾਂ ਜਿਹੜੀ ਕੌਮ ਆਪਣੇ ਪਿਛੋਕੜ ਨੂੰ ਭੁੱਲ ਜਾਂਦੀ ਹੈ, ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀ ਹੈ, ਉਹ ਕੌਮ ਹੌਲੀ ਹੌਲੀ ਮਰ ਜਾਂਦੀ ਹੈ। ਸੋ ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਕੌਮ ਇੱਦਾਂ ਹੀ, ਸਾਡੀ ਪੰਜਾਬੀਅਤ, ਸਾਡੀ ਪੰਜਾਬੀ, ਸਾਡਾ ਵਿਰਸਾ ਜੀਂਦਾ ਰਹੇ, ਤਾਂ ਐਸੇ ਜਿਹੜੇ ਸਾਡੇ ਮਹਾਨ ਸ਼ਹੀਦ ਨੇ, ਮਹਾਨ ਦੇਣਦਾਰ, ਅਸੀਂ ਉਹਨਾਂ ਨੂੰ ਯਾਦ ਕਰੀਏ ਤੇ ਆਪਣੇ ਬੱਚਿਆਂ ਨੂੰ, ਆਉਣ ਵਾਲੀਆਂ ਕੌਮਾਂ ਨੂੰ ਵੀ ਉਹਨਾਂ ਬਾਰੇ ਦੱਸੀਏ। ਮੈਂ ਬਹੁਤ ਬਹੁਤ ਸਾਰੇ ਰਾਮਗੜ੍ਹੀਆ ਬਰਾਦਰੀ, ਸਾਡੇ ਵੀਰ ਆਏ ਨੇ, ਉਹਨਾਂ ਦੇ ਪ੍ਰਧਾਨ ਸਾਹਿਬ ਸਾਰੇ, ਜਲਦ ਜਿਹੜਾ ਸਾਡਾ ਪੰਜਾਬ ਰੰਗਲਾ ਪੰਜਾਬ ਬਣੇਗਾ। ਸੋ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।